ਹਰ ਦਾ ਨਾਮ ਰੂਪੀ ਅੰਮ੍ਰਿਤ ਜੀਵ ਨੂੰ ਪ੍ਰੇਮ ਕਰਕੇ ਸੰਤਾਂ ਪਾਸੋਂ ਪੀਣਾ ਚਾਹੀਦਾ ਤੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਮਨਮੁਖਾਂ ਅਤੇ ਦੁਸ਼ਟਾਂ ਦੀ ਸੰਗਤ ਤੋਂ ਮਨ ਨੂੰ ਹਟਾਉਣਾ ਚਾਹੀਦਾ ਕਿ ਜੋ ਜੀਵ ਮਨ ਦੇ ਮਗਰ ਲੱਗ ਕੇ ਆਪਣੇ ਮਨ ਦੀਆਂ ਕਰਦਾ ਹੈ, ਭਾਵ ਕਿ ਦੂਸਰੇ ਦੀ ਨਿੰਦਿਆ, ਚੁਗਲੀ, ਬੁਰਾਈ ਕਰਦਾ ਹੈ, ਉਸ ਤੋਂ ਜੀਵ ਨੂੰ ਪਿੱਛੇ ਹਟਣਾ ਚਾਹੀਦਾ ਹੈ ਕਿ ਜਿਹੜਾ ਜੀਵ ਦੂਸਰੇ ਦੀ ਬੁਰਾਈ ਕਰਦਾ ਹੈ, ਉਹ ਤੁਹਾਡੀ ਵੀ ਬੁਰਾਈ ਕਰੇਗਾ। ਜਿਹੜਾ ਜੀਵ ਦੂਸਰੇ ਨੂੰ ਮਾੜਾ ਕਹਿੰਦਾ ਹੈ, ਉਹ ਤੁਹਾਨੂੰ ਵੀ ਮਾੜਾ ਕਹੇਗਾ ਦੂਸਰਿਆਂ ਦੇ ਸਾਹਮਣੇ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਹੇ ਜੀਵ, ਤੂੰ ਮਨਮੁਖਾਂ ਦੀ ਸੰਗਤ ਨੂੰ ਤਿਆਗ ਦੇ ਔਰ ਸੰਤਾਂ ਦੀ ਸੰਗਤ ਕਰ। ਸਤ ਸੰਗ ਸੁਣ, ਸਤ ਸੰਗ ਸੁਣ ਕੇ ਆਪਣਾ ਜੀਵਨ ਸਫਲਾ ਕਰ।